ਅੱਜ ਆਪਾਂ ਤੁਹਾਡੇ ਲਈ ਸੰਡੇ special offer ਲੈ ਕੇ ਆਏ ਹਾਂ ਜੀ, ਠੀਕ ਹੈ ਜੀ। ਕੱਲ੍ਹ ਨੂੰ ਸੰਡੇ ਹੈ, ਆਪਾਂ ਤੁਹਾਡੇ ਲਈ ਧਮਾਕਾ ਸੇਲ ਲੈ ਕੇ ਆਏ ਹਾਂ, ਠੀਕ ਹੈ ਜੀ। ਰੇਟ ਇਹੋ ਜਿਹੇ ਦੇ ਦਾਂਗੇ, ਰਿਟੇਲ ਪ੍ਰਾਈਸ ਦਵਾਂਗੇ, ਠੀਕ ਹੈ ਜੀ। ਸਿੰਗਲ ਸੂਟ ਲਈਓ, ਜੇ ਆਨਲਾਈਨ ਮੰਗਾਉਣੇ ਨੇ ਫਿਰ ਕੁਆਂਟੀਟੀ ਚ ਮਾਲ ਮੰਗਾਉਣਾ ਪਊਗਾ, ਪੰਜ ਸੂਟ ਘੱਟ ਤੋਂ ਘੱਟ ਹੋਊਗਾ, ਠੀਕ ਹੈ। ਡਿਲੀਵਰੀ ਚਾਰਜੇਸ ਫ੍ਰੀ ਰੱਖਾਂਗੇ ਆਪਾਂ ਇਹਦੀ, ਠੀਕ ਹੈ। ਇਹਦੀ ਇਕੱਲੀ ਪਲੇਨ ਦੀ ਸਿਰਫ ਔਰ ਸਿਰਫ ਢਾਈ ਸੌ ਰੁਪਏ ਸੂਟ ਹੈ। ਪਲੇਨ ਫੈਂਡੀ ਵੀ ਹੈ, ਮੌਸ ਫੈਂਡੀ ਵੀ ਹੈ, ਸ਼ਿਫੋਨ ਫੈਂਡੀ ਵੀ ਹੈ, ਤਿੰਨ ਤਰ੍ਹਾਂ ਦੀਆਂ ਕੁਆਲਿਟੀਆਂ ਹੋਣਗੀਆਂ। ਮੇਰੀ ਗੱਲ ਸੁਣ ਲਓ, ਪਲੇਨ ਫੈਂਡੀ ਵੀ ਹੈ, ਮੌਸ ਫੈਂਡੀ ਵੀ ਹੈ, ਸ਼ਿਫੋਨ ਫੈਂਡੀ ਵੀ ਹੈ, ਤਿੰਨ ਕੁਆਲਿਟੀਆਂ ਨੇ। ਢਾਈ ਸੌ ਰੁਪਏ ਸੂਟ ਹੈ, ਠੀਕ ਹੈ ਜੀ। ਜੇ ਕਿਸੇ ਨੇ ਹੋਲਸੇਲ ਚ ਲੈਣਾ ਹੋਊਗਾ ਬੰਡਲ ਟੂ ਬੰਡਲ, ਉਹਨੂੰ ਆਪਾਂ ਹੋਰ ਵੀ ਘੱਟ ਦੇਵਾਂਗੇ, ਪਰ ਆਫਰ ਰਹੂਗੀ ਸਿਰਫ ਔਰ ਸਿਰਫ ਇੱਕ ਦਿਨ ਦੀ, ਸੰਡੇ ਦੀ। ਕੱਲ੍ਹ special ਸੰਡੇ ਧਮਾਕਾ ਸੇਲ ਲੱਗ ਚੁੱਕਿਆ ਹੈ। ਕਲਰ ਤੇ ਮਰਵਾ ਦਿਓ, ਡਿਜ਼ਾਈਨ ਤੇ ਰੰਗ, ਠੀਕ ਹੈ। ਰੰਗ ਡਿਜ਼ਾਈਨ ਹੋਰ ਵੀ ਬਹੁਤ ਮਿਲ ਜਾਣਗੇ, ਠੀਕ ਹੈ। ਮਾਲ ਬਹੁਤ ਜ਼ਿਆਦਾ ਪਿਆ, ਜਿੰਨਾ ਕਹੋ ਉਨਾ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦਵਾਂਗੇ ਹੋਰ ਆਈਟਮਾਂ ਦੇ ਵਿੱਚ, ਠੀਕ ਹੈ ਜੀ। ਆਹ ਲੈ ਫੜਾਓ ਸੂਟ। ਆਹ ਦੇਖੋ ਜੀ, ਔਰਗੰਜਾ ਦਾ ਫੈਬਰਿਕ ਦੇ ਉੱਤੇ ਸੂਟ, ਠੀਕ ਹੈ ਜੀ। ਮਾਲ ਆਪਾਂ ਵੀਡੀਓ ਜ਼ਿਆਦਾ ਲੰਬੀ ਬਣਾ ਨਹੀਂ ਸਕਦੇ ਹੈਗੇ, ਤੁਹਾਨੂੰ ਪਹਿਲਾਂ ਦੱਸਦਾ, ਆਪਾਂ ਲੰਬੀ ਵੀਡੀਓ ਨਹੀਂ ਬਣਾ ਸਕਦੇ ਜ਼ਿਆਦਾ, ਠੀਕ ਹੈ, ਜ਼ਿਆਦਾ ਟਾਈਮ ਵੇਸਟ ਹੋਊਗਾ। ਦੇਖੋ, ਔਰਗੰਜਾ ਫੈਬਰਿਕ ਹੈ, ਦੁਪੱਟੇ ਉੱਤੇ, ਸੂਟ ਦੇ ਉੱਤੇ ਵਰਕ ਹੈ ਬਿਨਾਂ ਦੁਪੱਟੇ ਤੋਂ। ਰੇਟ ਰਹੂਗਾ ਸਿਰਫ ਔਰ ਸਿਰਫ ਇੱਕ ਸੌ ਨੜਿੰਨਵੇਂ ਰੁਪਏ। ਕਲਰ ਡਿਜ਼ਾਈਨ ਦਿਖਾਣਾ ਮੈਂ ਤੁਹਾਨੂੰ। ਇੱਕ ਸੌ ਨੜਿੰਨਵੇਂ ਰੁਪਏ ਦਾ ਸੂਟ ਹੀ, ਠੀਕ ਹੈ ਜੀ। ਇੱਕ ਸੌ ਨੜਿੰਨਵੇਂ ਰੁਪਏ ਦਾ ਸੂਟ ਹੈ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨਾ ਕਹਿ ਦੋ। ਆਹ ਡਿਜ਼ਾਈਨ ਹੋਰ ਹੈ ਜੀ ਇੱਕ ਸੌ ਨੜਿੰਨਵੇਂ ਰੁਪਏ ਵਿੱਚ, ਠੀਕ ਹੈ ਜੀ। ਮਾਲ ਬਹੁਤ ਮਿਲ ਜੂ। ਕੱਲ੍ਹ ਨੂੰ ਸੰਡੇ ਧਮਾਕਾ ਸੇਲ ਆਫਰ ਲਗਾਈ ਹੋਈ ਹੈ, ਸਿਰਫ ਔਰ ਸਿਰਫ ਸੰਡੇ ਦੀ ਧਮਾਕਾ ਸੇਲ। ਇੱਕ ਸੌ ਨੜਿੰਨਵੇਂ ਰੁਪਏ ਦਾ ਸੂਟ, ਠੀਕ ਹੈ ਜੀ। ਇੱਕ ਸੌ ਨੜਿੰਨਵੇਂ ਰੁਪਏ ਦਾ ਸੂਟ ਹੈ, ਧਮਾਕਾ ਆਫਰ ਹੈ, ਆ ਜਾਓ, ਫਾਇਦਾ ਉਠਾ ਲਓ, ਜਿੰਨਾ ਕਹੋ ਤਾਂ ਉਨਾ, ਠੀਕ ਹੈ ਜੀ। ਲੈਸ ਵਰਕ ਵਾਲਾ ਦੁਪੱਟੇ ਵਾਲਾ ਲੈ ਕੇ ਆਓ ਜੀ, ਠੀਕ ਹੈ ਜੀ। ਆਹ ਦੇਖੋ ਜੀ, ਵਿਦ ਦੁਪੱਟਾ, ਜਿਹੜਾ ਤੁਹਾਨੂੰ ਸੂਟ ਇੱਕ ਸੌ ਨੜਿੰਨਵੇਂ ਵਿੱਚ ਦਿਖਾਤਾ ਹੈ, ਉਹਦੇ ਨਾਲ ਦੀ ਸੂਟ ਹੈ, ਉਹੀ ਕੱਪੜਾ ਹੈ, ਪਰ ਇਹਦੇ ਨਾਲ ਦੁਪੱਟਾ ਹੈ ਜੀ, ਠੀਕ ਹੈ ਜੀ। ਇਹਦੇ ਨਾਲ ਦੁਪੱਟਾ ਆ ਦੇਖੋ, ਠੀਕ ਹੈ, ਦੁਪੱਟਾ ਵਿਦ ਆ ਦੁਪੱਟਾ, ਦੁਪੱਟੇ ਉੱਤੇ ਲੈਸ, ਦੁਪੱਟੇ ਤੇ ਲੈਸ। ਦੁਪੱਟਾ ਇਹ ਨਹੀਂ ਹੈਗਾ ਵੀ ਛੋਟਾ ਹੋਊਗਾ, ਦੁਪੱਟਾ ਛੋਟਾ ਨਹੀਂ ਹੋਣਾ ਹੈਗਾ, ਠੀਕ ਹੈ। ਦੁਪੱਟਾ ਪੂਰਾ ਖੁੱਲਾ ਢੁੱਲਾ ਹੋਊਗਾ। ਰੇਟ ਹੋਊਗਾ ਸਿਰਫ ਔਰ ਸਿਰਫ ਢਾਈ ਸੌ ਰੁਪਈਆ, ਠੀਕ ਹੈ ਜੀ। ਰੇਟ ਹੋਊਗਾ ਸਿਰਫ ਔਰ ਸਿਰਫ ਢਾਈ ਸੌ ਰੁਪਈਆ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਸਿਰਫ ਔਰ ਸਿਰਫ ਢਾਈ ਸੌ ਰੁਪਏ ਵਿੱਚ, ਠੀਕ ਹੈ ਜੀ। ਇਹਦਾ ਵੀ ਮਾਲ ਬਹੁਤ ਮਿਲ ਜੂਗਾ, ਪਰ ਮਿਲੂਗਾ ਸਿਰਫ ਔਰ ਸਿਰਫ ਇੱਕ ਦਿਨ, ਆਫਰ ਹੈ ਸੰਡੇ ਦੀ। ਆ ਜਾਓ ਕੱਲ੍ਹ ਨੂੰ। ਜਿਨ੍ਹਾਂ ਨੇ ਹੋਲਸੇਲ ਚ ਲੈਣਾ ਹੈ, ਉਹਨਾਂ ਲਈ ਵੀ ਆਪਾਂ ਧਮਾਕਾ ਆਫਰ ਲੈ ਕੇ ਆਏ ਆ, ਠੀਕ ਹੈ ਜੀ। ਆਹ ਦੇਖੋ ਇੱਕ ਡਿਜ਼ਾਈਨ ਹੋਰ, ਬਹੁਤ ਬਾ ਕਮਾਲ ਡਿਜ਼ਾਈਨ ਹੈ, ਠੀਕ ਹੈ ਜੀ, ਬਾ ਕਮਾਲ ਡਿਜ਼ਾਈਨ ਹੈ। ਤੁਹਾਨੂੰ ਮੈਂ ਸਹੀ ਦੱਸਾਂ, ਪੂਰਾ ਟੌਪ ਦਾ ਡਿਜ਼ਾਈਨ ਆ ਦੇਖੋ ਜੀ, ਪੂਰਾ ਟੌਪ ਦਾ ਡਿਜ਼ਾਈਨ ਆ ਦੇਖੋ ਜੀ, ਪੂਰਾ ਸਿਰੇ ਦਾ ਡਿਜ਼ਾਈਨ, ਠੀਕ ਹੈ ਜੀ। ਆਹ ਦੇਖੋ, ਆਹ ਦੇਖੋ, ਨਾਲ ਵਿਦ ਦੁਪੱਟੇ ਉੱਤੇ ਵਰਕ ਕਿੰਨਾ ਟੌਪ ਦਾ ਹੋਇਆ ਦੇਖੋ। ਇਹਦਾ ਰੇਟ ਰਹਿਣਾ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ ਜੀ, ਠੀਕ ਹੈ ਜੀ। ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ ਰੇਟ ਰਹਿਣਾ, ਠੀਕ ਹੈ ਜੀ। ਮਾਲ ਜਿੰਨਾ ਕਹੋ ਉਨਾ ਮਿਲ ਜੂਗਾ। ਕਲਰ ਡਿਜ਼ਾਈਨ ਦੇਖ ਲਓ, ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਨੇ। ਰੇਟ ਰਹਿਣਾ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਮਿਲੂ ਕਿਹਨੂੰ? ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਔਰ ਚੈਨਲ ਨੂੰ ਫੋਲੋ ਕਰਕੇ ਆਊਗਾ, ਠੀਕ ਹੈ। ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸੰਡੇ ਦੀ ਆਫਰ ਲਗਾਈ ਹੋਈ ਹੈ, ਠੀਕ ਹੈ ਜੀ। ਆਹ ਦਿਖਾਉਣਾ ਤੁਹਾਨੂੰ ਬਹੁਤ ਹੀ ਫੇਮਸ ਡਿਜ਼ਾਈਨ, ਜਿਹਨੂੰ ਬਹੁਤ ਹੀ ਫੇਮਸ ਡਿਜ਼ਾਈਨ ਕਿਹਾ ਜਾਂਦਾ ਹੈ। ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਪੰਜ ਸੌ ਤੋਂ ਘੱਟ ਨਹੀਂ ਮਿਲਣਾ ਜੀ ਆਹ, ਠੀਕ ਹੈ ਜੀ। ਮਾਰਕੀਟ 'ਚ ਪੰਜ ਸੌ ਤੋਂ ਘੱਟ ਨਹੀਂ ਮਿਲਣਾ, ਜਿੱਥੋਂ ਮਰਜ਼ੀ ਟਰਾਈ ਕਰ ਲਿਓ। ਆਪਾਂ ਤੁਹਾਡੇ ਲਈ ਲੈ ਕੇ ਆਏ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ 'ਚ ਵਿਦ ਦੁਪੱਟਾ ਵਰਕ, ਟੌਪ ਦੀ ਦਸ ਮੀਟਰ, ਦਸ ਰੁਪਏ ਮੀਟਰ ਵਾਲੀ ਲੈਸ ਲਗਾਈ ਹੋਈ ਹੈ, ਠੀਕ ਹੈ, ਵਿਦ ਵਰਕ ਹੋਇਆ। ਰੇਟ ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਲੌਂਗ ਵੀਡੀਓ ਬਣੇ ਨਾ, ਇਸ ਕਰਕੇ ਆਪਾਂ ਸ਼ਾਰਟ ਵੀਡੀਓ ਬਣਾ ਰਹੇ ਹਾਂ, ਠੀਕ ਹੈ। ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਏ ਸਿਰਫ ਇੱਕ ਦਿਨ ਦਾ। ਬਾ ਕਮਾਲ ਚੀਜ਼ ਹੈ, ਬਹੁਤ ਟੌਪ ਦੀ ਆਈਟਮ ਆਹ ਕ੍ਰਸ਼ ਸ਼ਿਮਰ ਦੇ ਉੱਤੇ ਜੀ। ਇੰਨੇ ਹੀ ਰੇਟ ਘੱਟ ਲੈ ਕੇ ਆਏ, ਮਾਡਲ ਵਾਲਾ ਪੀਸ ਹੈ ਜੀ, ਠੀਕ ਹੈ ਜੀ। ਇੰਨੇ ਹੀ ਰੇਟ ਘੱਟ ਹੈ, ਦੇਖੋ, ਆ ਦੇਖੋ, ਰੇਟ ਟਾਈ ਐਂਡ ਡਾਈ the suit ਹੈ। ਰੇਟ ਲੈ ਕੇ ਆਏ ਆਪਾਂ ਤੁਹਾਡੇ ਲਈ ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ ਦਾ। ਦੁਪੱਟੇ ਉੱਤੇ ਲੈਸ, ਪੰਜ ਮੀਟਰ, ਪੰਜ ਮੀਟਰ ਕੱਪੜਾ ਨਹੀਂ ਹੋਣਾ, ਛੇ ਮੀਟਰ ਕੱਪੜਾ ਹੀ ਹੋਊਗਾ। ਰੇਟ ਹੋਊਗਾ ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਈਆ। ਕਲਰ ਫੜਾਓ ਜੀ, ਆ ਦੇਖੋ ਕਲਰ, ਠੀਕ ਹੈ ਜੀ। ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਈਆ। ਮਾਲ ਬਥੇਰਾ ਮਿਲ ਜੂ। ਕੱਲ੍ਹ ਨੂੰ ਸੰਡੇ ਆਫਰ ਹੈ, ਠੀਕ ਹੈ, ਸੰਡੇ ਦੀ ਆਫਰ ਹੈ, ਧਮਾਕਾ ਸੇਲ ਹੈ, ਠੀਕ ਹੈ ਜੀ। ਆਓ, ਠੀਕ ਹੈ। ਇੱਕ ਪੰਜ ਸੌ ਨੜਿੰਨਵੇਂ ਵਾਲੇ ਫੜਾਓ, ਚਾਰ ਸੌ ਨੜਿੰਨਵੇਂ ਵਾਲੇ ਫੜਾਓ, ਠੀਕ ਹੈ। ਆਹ ਦੇਖੋ ਜੀ, ਇਹ ਦੂਸਰੇ ਫੈਂਡੀ ਦੇ ਉੱਤੇ ਜੀ, ਫੈਂਡੀ ਦੇ ਉੱਤੇ, ਠੀਕ ਹੈ ਜੀ। ਆਹ ਦੇਖੋ, ਗਲੇ ਉੱਤੇ ਵਰਕ ਵਿਦ ਹੈਂਡ ਵਰਕ, ਫੈਂਡੀ ਦੇ ਉੱਤੇ ਸੂਟ, ਗਲੇ ਉੱਤੇ ਵਰਕ, ਨਾਲ ਮੋਰਨੀ ਵਾਲਾ ਡਿਜ਼ਾਈਨ, ਠੀਕ ਹੈ ਜੀ। ਮੋਰਨੀ ਵਾਲਾ ਡਿਜ਼ਾਈਨ ਆ, ਦੇਖੋ ਮੋਰਨੀ ਵਾਲਾ ਡਿਜ਼ਾਈਨ ਹੈ, ਗਲੇ ਵਾਲਾ ਵਰਕ ਹੈ, ਠੀਕ ਹੈ, ਦੁਪੱਟੇ ਉੱਤੇ ਵਰਕ ਹੈ। ਰੇਟ ਲੈ ਕੇ ਆਏ ਆਪਾਂ ਤੁਹਾਡੇ ਲਈ ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ, ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ। ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ।